ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਇੱਕ ਹੋਰ ਮਹਿਮਾ ਦੱਸਣ ਲੱਗਾ, ਗੱਲ ਸੁਣ ਕੇ ਆਨੰਦ ਆ ਜਾਊਗਾ। ਮੈਨੂੰ ਕਮਲ ਕੌਰ ਭੈਣ ਦਾ ਫੋਨ ਆਇਆ ਪਟਿਆਲੇ ਤੋਂ। ਭੈਣ ਕਹਿੰਦੀ ਮੇਰੇ ਦਾ ਹਸਬੈਂਡ ਸਿੰਗਾਪੁਰ ਸੀ ਤੇ ਉਹਨਾਂ ਦਾ ਵੀਜ਼ਾ ਖਤਮ ਹੋਣ ਨੂੰ ਪੰਦਰਾਂ ਕੁ ਦਿਨ ਰਹਿ ਗਿਆ ਸੀ ਤੇ ਪਿੱਛੇ ਉਹਨਾਂ ਤੇ ਕੇਸ ਚੱਲਦਾ ਸੀ, ਜੇ ਇੱਧਰ ਆਉਂਦੇ ਆ ਤੇ ਕੰਮ ਖਰਾਬ ਹੋਣਾ ਸੀ। ਭੈਣ ਕਹਿੰਦੀ ਉੱਥੇ ਸਾਨੂੰ ਇੱਕ ਸਰਦਾਰ ਅੰਕਲ ਜੀ ਟੱਕਰੇ ਆ ਤੇ ਹਸਬੈਂਡ ਨੂੰ, ਤੇ ਉਹਨਾਂ ਨੇ ਕਿਹਾ ਵੀ ਅਹ, ਫਲਾਨੇ ਗੁਰੂ ਘਰ ਉੱਥੇ ਸਿੰਗਾਪੁਰ ਵਿੱਚ ਹੀ ਜਿੱਦਾਂ ਚੁਪਹਿਰਾ ਸਾਹਿਬ ਹੁੰਦਾ ਵੀ ਤੁਸੀਂ ਉੱਥੇ ਮੱਥਾ ਟੇਕਣ ਜਾਇਆ ਕਰੋ। ਤੇ ਭੈਣ ਕਹਿੰਦੀ ਮੇਰੇ ਹਸਬੈਂਡ ਨੇ ਮੇਰੇ ਨਾਲ ਗੱਲ ਕੀਤੀ ਤੇ ਮੈਂ ਇੱਧਰ ਚੁਪਹਿਰਾ ਸਾਹਿਬ ਕਰਨੇ ਸ਼ੁਰੂ ਕਰ ਦਿੱਤੇ। ਭੈਣ ਕਹਿੰਦੀ ਵੀ ਉੱਥੇ ਵੀਜ਼ਾ ਮਿਲ ਨਹੀਂ ਰਿਹਾ ਸੀ ਤੇ ਪਰ ਉੱਥੇ ਹੀ ਸਾਨੂੰ ਇੱਕ ਏਜੰਟ ਟੱਕਰਿਆ। ਤੇ ਜਦੋਂ ਭੈਣ ਕਹਿੰਦੀ ਮੈਂ ਪਹਿਲਾ ਚੁਪਹਿਰਾ ਸਾਹਿਬ ਕੀਤਾ ਤੇ ਇੱਕ ਏਜੰਟ ਟੱਕਰ ਗਿਆ, ਤੇ ਜਦੋਂ ਮੈਂ ਦੂਜਾ ਚੁਪਹਿਰਾ ਸਾਹਿਬ ਕਰਨਾ ਸੀ ਤੇ ਉਹ ਜਿੱਦਾਂ ਉੱਥੋਂ ਚੱਲ ਪਏ, ਤੇ ਜਿੱਦਾਂ ਅਹ, ਜਦੋਂ ਤੀਜਾ ਚੁਪਹਿਰਾ ਸਾਹਿਬ ਮੇਰਾ ਹਜੇ ਹੋਣਾ ਸੀਗਾ, ਕਹਿੰਦੀ ਉਹ ਉਦੋਂ ਉੱਥੇ ਮੈਕਸੀਕੋ ਪਹੁੰਚ ਗਿਆ ਸੀ। ਤੇ ਜਦੋਂ ਤੀਜਾ ਚੁਪਹਿਰਾ ਸਾਹਿਬ ਕਹਿੰਦੀ ਮੈਂ ਕਰਨਾ ਸੀ ਨਾ, ਤੇ ਕਹਿੰਦੀ ਉਹਨਾਂ ਨੂੰ ਜਿੱਦਾਂ ਮਤਲਬ ਪਿਛਲੀ ਕੰਟਰੀ ਵਿੱਚ ਦੁਬਾਰਾ ਵਾਪਸ ਭੇਜ ਦਿੱਤਾ ਉਹਨਾਂ ਨੇ ਉੱਥੋਂ, ਜਿੱਦਾਂ ਅਹ, ਮੈਕਸੀਕੋ ਵਾਲਿਆਂ ਨੇ ਵਾਪਸ ਮੋੜਤਾ। ਤੇ ਭੈਣ ਕਹਿੰਦੀ ਵੀ ਮੈਂ ਜਿੱਦਾਂ ਚੁਪਹਿਰਾ ਸਾਹਿਬ ਕਰਨਾ ਸੀ ਅਜੇ ਤੀਜਾ, ਤੇ ਮੈਂ ਹਸਬੈਂਡ ਨੂੰ ਕਿਹਾ ਵੀ ਮੈਂ ਚੁਪਹਿਰਾ ਸਾਹਿਬ ਤੇ ਬਹਿਣ ਲੱਗੀ ਆ, ਵੀ ਤੁਸੀਂ ਅੱਜ ਸ਼ਾਮ ਨੂੰ ਟਰਾਈ ਕਰਿਓ। ਭੈਣ ਕਹਿੰਦੀ ਵੀ ਉਹ ਸ਼ਾਮ ਨੂੰ ਗਏ ਆ, ਉਹਨਾਂ ਨੂੰ ਅੰਦਰ ਐਂਟਰੀ ਮਿਲ ਗਈ ਆ। ਤੇ ਜਦੋਂ ਭੈਣ ਕਹਿੰਦੀ ਵੀ ਮੈਂ ਨਾ ਚੌਥਾ ਚੁਪਹਿਰਾ ਸਾਹਿਬ ਕਰਨਾ ਸੀ, ਤੇ ਉਦੋਂ ਕਹਿੰਦੀ ਮੇਰੇ ਜਿੱਦਾਂ ਹਸਬੈਂਡ ਜਿਹੜੇ ਸੀਗੇ ਨਾ ਬਾਰਡਰ ਟੱਪ ਗਏ ਤੇ ਅਮਰੀਕਾ ਦਾ। ਤੇ ਜਿਹੜੀ ਗੱਲ ਸੁਣਨ ਵਾਲੀ ਇਹ ਆ ਵੀ ਭੈਣ ਕਹਿੰਦੀ ਵੀ ਇੰਨੀ ਜ਼ਿਆਦੀ ਕਿਰਪਾ ਹੋਈ ਵੀ ਮੈਂ ਇੱਧਰ ਬਾਣੀ ਪੜ੍ਹੀ ਜਾਂਦੀ ਸੀ ਤੇ ਉਧਰ ਮਹਾਰਾਜ ਨੇ, ਬਾਬਾ ਦੀਪ ਸਿੰਘ ਜੀ ਨੇ ਅੰਗ ਸੰਗ ਸਹਾਈ ਹੋ ਕੇ ਇਦਾਂ ਦੇ ਰਾਸਤੇ ਬਣਾਤੇ ਵੀ ਤੁਸੀਂ ਸੋਚ ਕੇ ਹੈਰਾਨ ਹੋ ਜਾਓਗੇ ਵੀ ਉਹਦਾ ਹਸਬੈਂਡ ਕੈਂਪ ਵਿੱਚ ਗਿਆ, ਜਿੱਦਾਂ ਪਹਿਲੇ ਦਿਨ ਕੰਧ ਟੱਪੀ ਆ, ਪੁਲਿਸ ਵਾਲਿਆਂ ਨੇ ਫੜ ਲਿਆ। ਤੇ ਕਹਿੰਦੀ ਇੱਕ ਉਹਦੇ ਕੜਾ ਪਾਇਆ ਹੁੰਦਾ ਸੀਗਾ ਤੇ ਮੈਂ ਨਿਸ਼ਾਨੀ ਵਜੋਂ ਪਾਇਆ ਸੀ, ਤੇ ਕਹਿੰਦੀ ਦੇਖ ਲਓ ਵੀ ਉਹਦੇ ਕੋਲੋਂ ਪੈਸੇ ਲੈ ਲਏ ਉਹਨਾਂ ਨੇ ਪੁਲਿਸ ਵਾਲਿਆਂ ਨੇ, ਸਾਢੇ ਕੁ ਚਾਰ ਸੌ ਡਾਲਰ ਸੀ, ਪਰ ਉਸ ਕੜੇ ਨੂੰ ਨਹੀਂ ਲਿਆ। ਤੇ ਮੈਂ ਚਾਹੁੰਦੀ ਸੀ ਮੈਂ ਇੱਥੋਂ ਹੀ ਅਰਦਾਸਾਂ ਕਰੀ ਜਾਂਦੀ, ਬਾਬਾ ਜੀ ਇਹ ਮੇਰੀ ਨਿਸ਼ਾਨੀ ਇਹਦੇ ਨਾਲ ਹੀ ਰਵੇ। ਤੇ ਜਿਹੜੀ ਦੂਜੀ ਗੱਲ ਮੈਂ ਦੱਸਣ ਲੱਗਾ, ਭੈਣ ਕਹਿੰਦੀ ਵੀ ਜਦੋਂ ਆ ਨਾ ਉਹ ਜਿੱਦਾਂ ਪੁਲਿਸ ਵਾਲਿਆਂ ਨੇ ਫੜਿਆ ਆ, ਕਹਿੰਦੀ ਕੁਛ ਘੰਟਿਆਂ ਦੇ ਵਿੱਚ ਹੀ ਨਾ ਬੌਂਡ ਭਰਿਆ ਆ ਤੇ ਉਹਨੂੰ ਛੱਡ ਦਿੱਤਾ। ਦੇਖ ਲਓ ਵੀ ਕਿਰਪਾ ਇਹ ਹੁੰਦੇ ਜਦੋਂ ਅੰਗ ਸੰਗ ਸਹਾਈ ਹੁੰਦੇ ਆ, ਨਹੀਂ ਤਾਂ ਉੱਥੇ ਕਈ ਕਈ ਮਹੀਨੇ ਨਹੀਂ ਤਾਂ ਕੈਂਪਾਂ ਵਿੱਚ ਰਹਿਣਾ ਪੈਂਦਾ। ਦੋ ਹਜ਼ਾਰ ਤੇਈ ਦੀ ਗੱਲ ਆ ਇਹ। ਤੇ ਜਦੋਂ ਬਾਬਾ ਜੀ ਆਪਣੇ ਰੰਗ ਵਿੱਚ ਆਉਂਦੇ ਆ ਫਿਰ ਇਦਾਂ ਤਾਰਦੇ ਆ, ਜਿੱਦਾਂ ਬੇੜੇ ਬੰਨੇ ਲੱਗਦੇ ਆ ਹਨਾ ਜਿਨ੍ਹਾਂ ਦੇ, ਉਹਨਾਂ ਨੂੰ ਪਤਾ ਲੱਗਦਾ ਭਾਈ। ਧੰਨ ਧੰਨ ਬਾਬਾ ਦੀਪ ਸਿੰਘ ਜੀ।